Pure Punjab Headline ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜੱਜ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਤੁਹਾਨੂੰ ਪਤਾ ਹੈ, ਪੂਰੇ ਸ਼ਹਿਰਾਂ ਵਿੱਚ ਪੂਰੀ ਜੋਰਾਂ ਨਾਲ ਐਮਸੀ ਦੀਆਂ ਵੋਟਾਂ ਚੱਲ ਰਹੀਆਂ ਨੇ। ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸ਼ਹਿਰ ਸ਼ਾਹਕੋਟ ਵਿਖੇ ਪਹੁੰਚੇ ਸੀ। ਬੀਜੇਪੀ ਆਪਣੇ ਨੇ ਆਪਣੇ ਵੀਰ ਬੈਠੇ ਨੇ, ਹੁਣ ਅਸੀਂ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਮੈਂ ਰਾਹੁਲ ਪੰਡਿਤ, ਅ, ਮੌਜੂਦਾ ਦੁਸ਼ਹਿਰਾ ਕਮੇਟੀ ਸ਼ਾਹਕੋਟ ਦਾ ਪ੍ਰਧਾਨ, ਤੇ ਸ਼ਾਹਕੋਟ 'ਚ ਤੇਰਾਂ ਵਾਰਡਾਂ ਤੋਂ ਬੀਜੇਪੀ ਵੱਲੋਂ ਚੋਣਾਂ ਹੋ ਰਹੀਆਂ ਵਾਂ ਨਗਰ ਪੰਚਾਇਤ ਦੀਆਂ, ਜਿਸ ਵਿੱਚ ਮੇਰੇ ਮਾਤਾ ਜੀ ਚੰਦਰਵਤੀ ਜੀ, ਇਹ ਵੀ ਅ, ਤਿੰਨ ਨੰਬਰ ਵਾਰਡ ਤੋਂ ਚੋਣ ਲੜ ਰਹੇ ਆ। ਤੇ ਮੇਰੇ ਸ਼ਾਹਕੋਟ ਵਾਸੀ, ਆਪਣੇ ਵਾਰਡ ਵਾਸੀਆਂ ਨੂੰ ਸਾਰਿਆਂ ਨੂੰ ਇਹੀ ਅਪੀਲ ਆ ਕਿ ਤਹਿ ਦਿਲੋਂ ਆਪਣੇ ਜੋ ਆਪਣੇ ਵੋਟਾਂ ਦਾ ਯੋਗਦਾਨ ਪਾਓ ਤੇ ਧੰਨਵਾਦ।
ਹਾਂਜੀ, ਜਿਵੇਂ ਡੋਰ ਟੂ ਡੋਰ ਤੁਹਾਡਾ ਚੱਲਦਾ ਹੋਊਗਾ ਜੀ, ਜੇ ਆਪਾਂ ਗੱਲ ਕਰੀਏ ਜਿੰਨੇ ਵੀ ਵੋਟਰਸ ਆ, ਉਹਨਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ, ਇਹ ਰਿਸਪੌਂਸ?
ਦੇਖੋ, ਐਰਕੀ ਕਹਿ ਲਓ ਕਿ ਜੋ ਆਪਣੇ ਭਾਰਤੀ ਜਨਤਾ ਪਾਰਟੀ ਦੇ ਪਹਿਲੀ ਵਾਰ ਜੋ ਕਿ ਆਜ਼ਾਦ ਲੜ ਰਹੀ ਆ, ਨਹੀਂ ਤੇ ਪਹਿਲਾਂ ਗਠਬੰਧਨ ਹੁੰਦਾ ਸੀ ਅਕਾਲੀ ਦਲ ਨਾਲ, ਨਹੀਂ ਤਾਂ ਪੰਜ ਛੇ ਸੀਟਾਂ ਤੇ ਲੜਦੀ ਸੀ। ਐਰਕੀ ਪਹਿਲੀ ਵਾਰ ਸ਼ਾਹਕੋਟ 'ਚ ਹੋ ਰਿਹਾ ਵਾ ਜਿਹੜਾ ਕਹਿ ਲਓ ਕੋਈ ਬਾਰਾਂ ਅਹ, ਵਾਰਡਾਂ ਤੋਂ ਆਪਣੇ ਬੀਜੇਪੀ ਇਲੈਕਸ਼ਨ ਲੜ ਰਹੀ ਆ, ਤੇ ਇਸ ਵਿੱਚ ਕਹਿ ਲਓ ਕਿ ਆਮ ਪਬਲਿਕ ਦਾ ਪੂਰਾ ਕਹਿ ਲਓ ਕਿ ਉਤਸ਼ਾਹ ਵਾ, ਅੱਗੇ ਨਾਲੋਂ ਕਾਫੀ ਕਹਿ ਲਓ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਵਾ ਤੇ ਬਹੁਤ ਵਧੀਆ ਕਹਿ ਲਓ ਕਿ ਹੋ ਰਿਹਾ।
ਹਾਂਜੀ, ਕਹਿੰਦਾ ਮੋਟੀਵੇਸ਼ਨ ਬਹੁਤ ਵਧੀਆ ਮਿਲ ਰਹੀ ਹੈ, ਨਾਲ ਹੀ ਉਤਸ਼ਾਹ ਵੀ ਮਿਲ ਰਿਹਾ ਹੈ।
ਜੀ।
ਹਾਂਜੀ, ਤੇ ਪਹਿਲੇ ਨੰਬਰ ਤੇ ਜਿੱਦਾਂ ਆਪਾਂ ਜਿੱਤ ਜਾਂਦੇ ਹਾਂ ਤੇ ਪਹਿਲੇ ਤੌਰ ਤੇ ਕਿਹੜੇ ਕਿਹੜੇ ਕੰਮ ਕੀਤੇ ਜਾਣਗੇ?
ਦੇਖੋ, ਪਹਿਲੇ ਅਹ, ਆਧਾਰ ਤੇ ਕਹਿ ਲਓ ਕਿ ਜੋ ਆਪਣੇ ਅਹ, ਹੁੰਦਾ ਵਾ ਸੀਵਰੇਜ ਦਾ ਹੁੰਦਾ, ਨਾਲੀਆਂ ਦਾ ਹੁੰਦਾ ਵਾ ਤੇ ਲਾਈਟਾਂ ਵਗੈਰਾ ਦਾ, ਪਹਿਲ ਪਹਿਲ ਦੇ ਆਧਾਰ ਤੇ ਆਪਣੀਆਂ ਅਹ, ਜੋ ਕਿ ਮੱਛਰ ਦੇ ਕਰਕੇ ਕਹਿ ਲਓ ਕਿ ਅਹ, ਨਾਲੀਆਂ ਆਪਣੀਆਂ ਓਪਨ ਆ, ਪਹਿਲਾਂ ਪਹਿਲ ਦੇ ਆਧਾਰ ਤੇ ਸਾਰੀਆਂ ਇਹ ਨਾਲੀਆਂ ਅਸੀਂ ਕਵਰ ਕਰਨੀਆਂ ਵਾ, ਜੋ ਕਿ ਕੋਈ ਵੀ ਇੱਦਾਂ ਦੀ ਕਹਿ ਲਓ ਕੋਈ ਪ੍ਰੋਬਲਮ ਨਾ ਆਵੇ। ਤੇ ਬਾਕੀ ਫੋਗ ਵਗੈਰਾ ਵੀ ਹੁੰਦਾ ਵਾ ਕਹਿ ਲਓ ਕਿ ਜੇ ਮੱਛਰ ਦੇ ਕਰਕੇ ਜੋ ਵੀ ਹੈ, ਡੇਂਗੂ ਬਿਮਾਰੀ ਦੇ ਕਰਕੇ ਹਰ ਕਹਿ ਲਓ ਕਿ ਮ- ਮਹੀਨੇ ਜਾਂ ਕਹਿ ਲਓ ਕਿ ਮਹੀਨੇ ਇੱਕ ਦੋ ਵਾਰ ਫੋਗਿੰਗ ਵੀ ਹੋਊਗੀ ਤੇ ਲਾਈਟਾਂ ਵਗੈਰਾ ਹੋ ਗਈਆਂ। ਤੇ ਇੱਕ ਆਪਣੇ ਬੀਜੇਪੀ ਕੇਂਦਰ ਸਰਕਾਰ ਵੱਲੋਂ ਪੰਦਰਾਂ ਸਕੀਮਾਂ ਵਾ, ਜੋ ਕਿ ਆਪਣੇ ਜਿਸ ਵਿੱਚ ਸੁਕੰਨਿਆ ਸਕੀਮ ਵੀ ਆਉਂਦੀ ਆ, ਆਹ ਘਰ ਗਾਡਰ ਬਾਲੇ ਵਾਲੇ ਜਿਹੜੇ ਸਕੀਮ ਆ, ਇਹ ਸਾਰੀਆਂ ਜਿੱਦਾਂ ਕਹਿ ਲਓ ਕਿ ਜਿਨ੍ਹਾਂ ਦੇ ਪੈਂਡਿੰਗ ਫਾਰਮ ਵੀ ਪਏ ਆ ਜਾਂ ਕਹਿ ਲਓ ਕਿ ਹੋਰ ਅੱਗੇ ਹੋਣ ਵਾਲੇ ਆ, ਪਹਿਲ ਦੇ ਆਧਾਰ ਤੇ ਕੀਤੇ ਜਾਊ।
ਠੀਕ ਹੈ। ਨਾਲ ਹੀ ਜੇ ਆਪਾਂ ਨੌਜਵਾਨ ਵੀਰਾਂ ਵੱਲ ਆ ਜਾਂਦੇ ਹਾਂ, ਉਹਨਾਂ ਵਾਸਤੇ ਕੀ ਕੀ ਦੇਖ ਵੇਖਣ ਨੂੰ ਮਿਲੇਗਾ ਵੱਖਰਾ?
ਨੌਜਵਾਨਾਂ ਲਈ ਕਹਿ ਲਓ ਕਿ ਅਸੀਂ ਤਾਂ ਅਹ, ਪਹਿਲ ਦੇ ਆਧਾਰ ਤੇ ਤੋਂ ਪਹਿਲਾਂ ਅਹ, ਨਸ਼ਾ ਛੁਡਾਊ ਮੁਹਿੰਮ ਸਟਾਰਟ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜਿੰਨੇ ਵੀ ਆਪਣੇ ਨੌਜਵਾਨ ਪੀੜ੍ਹੀ ਆ, ਇਹਨਾਂ ਨੂੰ ਖੇਡਾਂ ਵੱਲ ਲੈ ਕੇ ਜਾਈਏ ਤੇ ਵਧੀਆ ਜੋ ਕਹਿ ਲਓ ਜਿਵੇਂ ਜਿਮ ਹੋ ਗਿਆ ਜਾਂ ਕੋਈ ਆਪਣੇ ਗਰਾਊਂਡ ਵਗੈਰਾ ਹੋ ਗਈ, ਪਹਿਲ ਦੇ ਆਧਾਰ 'ਤੇ ਇਹੀ ਨੌਜਵਾਨਾਂ ਵੱਲ ਕਰਾਂਗੇ।
ਠੀਕ ਹੈ, ਠੀਕ ਹੈ,
ਜਿੱਦਾਂ ਹੁਣ ਬੀਜੇਪੀ, ਹੁਣ ਬੱਚੇ ਨੌਜਵਾਨ ਹੈ, ਆਪਾਂ ਹੁਣ ਯੂਪੀ ਜਾਂਦੇ ਹਾਂ, ਉੱਥੇ ਜਿਮ ਵਗੈਰਾ ਕਰਾਉਂਦੇ ਦੇਖਦੇ ਹਾਂ ਅਸੀਂ, ਬੀਜੇਪੀ ਉੱਥੇ ਕਿੰਨੇ ਵਧੀਆ ਕੰਮ ਕਰਾ ਰਹੀ ਹੈ। ਜੇ ਆਪਣੇ ਪੰਜਾਬ ਮੈਂ ਬੀਜੇਪੀ ਆਵੇ ਤੇ ਇੱਥੇ ਦਾ ਨਕਸ਼ਾ ਨਾ ਬਦਲੂਗਾ। ਇੱਥੇ ਆਉਣੀ ਚਾਹੀਦੀ ਬੀਜੇਪੀ। ਆਪਾਂ ਤਾਂ ਸਾਰੇ ਨੂੰ ਬੇਨਤੀ ਇਹੀ ਕਰਦੇ ਹਾਂ, ਬੀਜੇਪੀ ਲੈ ਕੇ ਆਓ ਜੇ ਪੰਜਾਬ ਬਚਾਉਣਾ ਤਾਂ।
ਠੀਕ ਹੈ। ਤੁਹਾਡੀ ਗੱਲ ਬਹੁਤ ਵਧੀਆ ਲੱਗੀ।
ਪੰ-
ਨਾਲੇ ਅੱਜ ਕੱਲ੍ਹ ਪੰਜਾਬ ਦਾ ਮਾਹੌਲ ਦੇਖ ਰਹੇ ਹੋ, ਉਸ ਬਾਰੇ ਕੀ ਕਹਿਣਾ?
ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ, ਦੇਖੋ ਜੀ, ਅਸੀਂ ਚੋਣਾਂ ਲੜਨੀ ਹੈ, ਨਾ ਕੋਈ ਅਸੀਂ ਸ਼ਰਾਬ, ਨਾ ਕੋਈ ਇੱਦਾਂ ਦਾ ਪੈਸਾ, ਅਸੀਂ ਤਾਂ ਪਿਆਰ ਨਾਲ ਵੋਟਾਂ ਮੰਗਦੇ ਹਾਂ ਔਰ ਸਮਾਜ ਸੁਧਾਰਨ ਕਰਕੇ ਹੀ ਅਸੀਂ ਚੋਣਾਂ ਲੜਦੇ। ਸਾਨੂੰ ਬਹੁਤ ਦੁੱਖ ਲੱਗਦਾ ਜਦੋਂ ਇੱਦਾਂ ਦਾ ਮਾਹੌਲ ਦੇਖਦੇ ਨਾ, ਅਸੀਂ ਬੱਚਿਆਂ ਵੱਲ ਦੇਖਦੇ ਹਾਂ, ਜਨਾਨੀਆਂ ਤੇ ਹੱਤਿਆਚਾਰ ਹੁੰਦੇ। ਅਸੀਂ ਮਥੁਰਾ ਗਏ, ਗਿਆਰਾਂ ਗਿਆਰਾਂ ਵਜੇ ਅਸੀਂ ਉੱਥੋਂ ਆਉਂਦੇ ਰਹੇ, ਕੋਈ ਡਰ ਨਹੀਂ, ਕੋਈ ਬਿਲਕੁਲ ਵੀ ਕੋਈ ਪਰੇਸ਼ਾਨੀ ਨਹੀਂ। ਇੱਥੇ ਜੇ ਕੋਈ ਲੜਕੀਆਂ, ਕੋਈ ਜਿੱਦਾਂ ਹੁਣ ਆਪਾਂ ਕੋਈ ਥੋੜ੍ਹਾ ਮੋਬਾਇਲ ਹੈ, ਉਹ ਵੀ ਸਾਡੇ ਤੋਂ ਖੋਹ ਕੇ ਲੈ ਜਾਂਦੇ। ਕੋਈ ਜਿੱਦਾਂ ਕੋਈ ਟੂਮ ਛੱਲਾਂ ਜਨਾਨੀਆਂ ਪਾਉਂਦੀਆਂ, ਉਹ ਵੀ ਰਾਤ ਮਤਲਬ ਦਿਨੇ ਹੀ ਲੋਕ ਖੋਹ ਕੇ ਲੈ ਜਾਂਦੇ। ਇੱਦਾਂ ਦਾ ਮਾਹੌਲ ਚੱਲ ਰਿਹਾ। ਆਪਾਂ ਕਹਿੰਦੇ ਵੀ ਇਹ ਬਦਲਣਾ ਚਾਹੀਦਾ, ਇੱਥੇ ਕੋਈ ਇੱਦਾਂ ਦਾ ਆਉਣਾ ਚਾਹੀਦਾ, ਕੰਟਰੋਲ ਹੋਣਾ ਚਾਹੀਦਾ।
ਗੈਂਗਸਟਰਵਾਦ ਵੀ ਬਹੁਤ ਵੱਧ ਰਿਹਾ।
ਹਾਂ, ਬਹੁਤ ਵੱਧ ਰਿਹਾ ਹੈ, ਬਹੁਤ ਵੱਧ ਰਿਹਾ ਹੈ। ਵੀ ਅਸੀਂ ਤਾਂ ਇਹੀ ਚਾਹੁੰਦੇ, ਹੋਰ ਆਪਾਂ ਨੂੰ ਕੀ ਚਾਹੀਦਾ? ਬਈ ਆਪਾਂ ਭੈਣ ਭਰਾਵਾਂ ਵਾਸਤੇ ਜਿੱਦਾਂ ਆਪਣੇ ਮੁਹੱਲੇ ਦੇ ਵਿੱਚ ਹੁਣ ਸ਼ਰੇਆਮ ਇੱਦਾਂ ਹੋਈ ਜਾਂਦਾ ਹੈ ਤੇ ਵੀ ਨਹੀਂ, ਇਹ ਨਹੀਂ ਹੋਣਾ ਚਾਹੀਦਾ।
ਠੀਕ ਹੈ।
ਹਾਂ, ਮਤਲਬ ਜੋ ਬਹੁਤ ਵਧੀਆ ਚੱਲ ਰਹੀ ਹੈ।
ਵੀ ਸਰਕਾਰ ਵੀ ਬਹੁਤ ਵਧੀਆ ਚੱਲ ਰਹੀ ਹੈ।
ਮੈਂ ਕਹਿੰਦੀ ਹਾਂ, ਜਦੋਂ ਅਸੀਂ ਉੱਥੋਂ ਆਏ ਇੱਥੇ ਪੰਜਾਬ ਦੇ ਵਿੱਚ, ਇੱਦਾਂ ਲੱਗਦਾ ਵੀ ਆਪਾਂ ਕਿੱਥੇ ਆ ਗਏ। ਇੱਥੋਂ ਮਥੁਰਾ ਗਏ ਤਾਂ ਇੱਦਾਂ ਲੱਗਦਾ ਸੀ ਸਾਨੂੰ ਅਸੀਂ ਫੋਰਨ ਦੇ ਵਿੱਚ ਆ ਗਏ। ਮਤਲਬ ਸੜਕਾਂ ਦਾ, ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਮਤਲਬ ਜਿਹੜੇ ਸਰਪੰਚ ਬਣੇ, ਅਸੀਂ ਵੀ ਕਹਿੰਦੇ ਜਿੱਦਾਂ ਹੁਣ ਆਪਾਂ ਆਪਣਾ ਤਿੰਨ ਨੰਬਰ ਵਾਰਡ ਹੈ, ਆਪਾਂ ਪੂਰਾ ਮਤਲਬ ਇਹਦੇ ਨਾਲ ਬਈ ਯੋਗਦਾਨ ਆਪਣਾ ਪਾਵਾਂਗੇ ਅਸੀਂ।
ਠੀਕ ਹੈ ਜੀ।
ਹਾਂ, ਬਈ ਤਨੂ ਮਨੂ ਅਸੀਂ ਆਪਣਾ ਯੋਗਦਾਨ ਪਾ ਅਸੀਂ ਤਨ ਦੇ ਨਾਲ ਕਰ ਸਕਦੇ ਹਾਂ, ਬਾਕੀ ਸਰਕਾਰ ਸਾਡਾ ਮਤਲਬ ਵੀ ਸਾਥ ਦੇਵੇ।
ਠੀਕ ਹੈ।
ਹਾਂ।
ਪਹਿਲੇ ਨੰਬਰ ਤੇ ਦੇਖੀਏ ਤੇ ਜਦੋਂ ਕਿਸਾਨੀ ਅੰਦੋਲਨ ਚੱਲਿਆ ਹੈ, ਉਸ ਵਿੱਚ ਕਹਿੰਦੇ ਸੀ ਕਿ ਮੋਦੀ ਸਰਕਾਰ ਨੇ ਕੁਝ ਗਲਤ ਕਾਨੂੰਨ ਜਾਰੀ ਕੀਤੇ ਸੀ।
ਹਾਂਜੀ। ਹਾਂਜੀ। ਇੱਦਾਂ ਨਹੀਂ ਅਸੀਂ ਕਹਿੰਦੇ, ਅਸੀਂ ਨਾ ਕਿਸਾਨਾਂ ਨੂੰ ਕਹਿ ਸਕਦੇ, ਨਾ ਅਸੀਂ ਸਰਕਾਰ ਨੂੰ ਕਹਿ ਸਕਦੇ।
ਹਾਂਜੀ, ਉਹੀ ਗੱਲ ਕਰ ਰਹੇ ਹਾਂ ਕਿ ਪਹਿਲਾਂ ਉਸੇ ਮੂੰਹ ਨਾਲ ਅੱਜ ਦੀ ਗੱਲ ਕਰੀਏ ਤਾਂ ਮੋਦੀ ਸਰਕਾਰ ਨੂੰ ਬਿਲਕੁਲ ਸਹੀ ਕਹਿ ਰਹੇ ਨੇ ਕਿ ਮੋਦੀ।
ਹਾਂ। ਹਾਂ। ਹਾਂ, ਬਿਲਕੁਲ। ਬਈ ਕਿਸਾਨਾਂ ਦੀ ਵੀ ਸੁਣੋ, ਉਹ ਸਾਡੇ ਅੰਨਦਾਤਾ ਹੈ।
ਹਾਂਜੀ।
ਅਸੀਂ ਇਹ ਨਹੀਂ ਕਹਿੰਦੇ ਵੀ ਉਹਨਾਂ ਦੀ ਵੀ ਸੁਣੋ। ਦੇਖੋ, ਬਾਕੀ ਤਾਂ ਸਾਰੇ ਹੀ ਆਪਾਂ ਕਹਿੰਦੇ ਵੀ ਜਿੱਦਾਂ ਸਾਰੇ ਮਜ਼ਦੂਰ ਹੈ, ਦੁਕਾਨਦਾਰ ਵੀ ਮਜ਼ਦੂਰ ਹੈ, ਅਸੀਂ ਵੀ ਮਜ਼ਦੂਰ ਹੈ, ਕਿਸਾਨ ਵੀ ਮਜ਼ਦੂਰ ਹੈ, ਦੁਕਾਨ ਵੀ ਸਾਰੇ ਹੀ ਮਜ਼ਦੂਰ ਹੈ, ਵੀ ਸਾਰਿਆਂ ਦੀ ਮਤਲਬ ਸੁਣਨੀ ਚਾਹੀਦੀ ਹੈ।
ਹਾਂਜੀ।
ਇਸ ਟਾਈਮ ਜਨਤਾ ਬਹੁਤ ਦੁਖੀ ਹੈ।
ਹਾਂਜੀ, ਇਸ ਸਮੇਂ ਉਸ ਸਮੇਂ ਉਹਨਾਂ ਨੇ ਮੋਦੀ ਸਰਕਾਰ ਨੇ ਉਹਨਾਂ ਬਾਰੇ ਸੁਣਿਆ ਜੀ, ਬਿਲਕੁਲ ਸੁਣਿਆ।
ਹਾਂਜੀ।
ਤੇ ਅੱਜ ਦੀ ਡੇਟ 'ਚ ਗੱਲ ਕਰੀਏ ਤਾਂ ਤੁਹਾਨੂੰ ਪਤਾ ਹੈ ਮੌਜੂਦਾ ਸਰਕਾਰ ਤੇ ਜੋ ਵੀ ਆਪਾਂ ਕਰ ਰਹੇ ਹਾਂ ਕਿ ਕਹਿ ਰਹੇ ਨੇ ਕਿ ਮੋਦੀ ਦਾ ਸਟੈਪ ਬਿਲਕੁਲ ਸਹੀ ਸੀ, ਉਸ ਬਾਰੇ?
ਹਾਂਜੀ ਹਾਂਜੀ ਹਾਂਜੀ। ਬਿਲਕੁਲ ਸਹੀ ਹੈ। ਜੋ ਮੋਦੀ ਕਰ ਰਿਹਾ ਨਾ, ਉਹ ਨਾ ਅੱਜ ਤੱਕ ਕਿਸੇ ਨੇ ਕੀਤਾ, ਨਾ ਕੋਈ ਕਰ ਸਕਦਾ। ਜੋ ਅਸੀਂ ਮੋਦੀ ਦਾ ਦੇਖਿਆ ਹੈ, ਮੋ ਅੱਜ ਸਾਡਾ ਦੇਸ਼ ਕਿੱਥੇ ਪਹੁੰਚ ਚੁੱਕਿਆ ਹੈ। ਅਸੀਂ ਦੇਸ਼ ਦਾ ਸੋਚੀਏ ਨਾ, ਅਸੀਂ ਆਪਣਾ ਨਾ ਸੋਚੀਏ, ਅਸੀਂ ਦੇਸ਼ ਦਾ ਸੋਚ ਰਹੇ ਹਾਂ। ਅੱਜ ਦੇਸ਼ ਸਾਡਾ ਕਿੱਥੇ ਪਹੁੰਚ ਗਿਆ। ਅੱਜ ਤੋਂ ਤੁਸੀਂ ਦਸ ਪੰਦਰਾਂ ਸਾਲ ਪਹਿਲੇ ਦੇਖਦੇ ਕਿੱਥੇ ਸੀ ਸਾਡਾ ਦੇਸ਼, ਅੱਜ ਕਿੱਥੇ ਚੱਲ ਰਿਹਾ ਸਾਡਾ ਦੇਸ਼। ਅਸੀਂ ਹੁਣ ਦੇਖਦੇ ਹਾਂ, ਜਾਣਦੇ ਹਾਂ, ਅਸੀਂ ਸੁਣਦੇ ਹਾਂ, ਅਸੀਂ ਦੇਖਦੇ ਹਾਂ, ਬੜਾ ਮਨ ਖੁਸ਼ ਹੁੰਦਾ ਹੈ ਆਪਣਾ। ਬਈ ਇਹ ਚੀਜ਼ ਨੂੰ ਨਾ ਲਿਓ ਤੁਸੀਂ, ਦੇਸ਼ ਦਾ ਸੋਚੋ ਤੁਸੀਂ। ਅਸੀਂ ਤਾਂ ਦੇਸ਼ ਪਿੱਛੋਂ ਕਹਿੰਦੇ ਅਸੀਂ, ਆਪਣੇ ਲਈ ਨਹੀਂ, ਦੇਸ਼ ਦੇ ਲਈ ਅਸੀਂ।
ਯੂਥ ਦੀ ਗੱਲ।
ਦੇਸ਼ ਦਾ ਸੁਧਾਰ ਹੋਣਾ ਚਾਹੀਦਾ, ਦੇਸ਼ ਦਾ ਸੁਧਾਰ ਹੋਣਾ ਚਾਹੀਦਾ। ਜੋ ਪੰਜਾਬ ਦੇ ਅੱਜ ਹਾਲਾਤ ਚੱਲ ਰਹੇ ਨਾ, ਇਹ ਚੀਜ਼ ਨੂੰ ਮਤ ਲਿਓ ਵੀ ਅੱਜ ਜਿੱਦਾਂ ਨਸ਼ਾ ਚੱਲ ਰਿਹਾ ਹੈ, ਮਤਲਬ ਜਵਾਨੀ ਖਤਮ ਹੋ ਗਈ ਸਾਡੇ ਪੰਜਾਬ ਦੀ। ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲੇ ਪੰਜਾਬ ਜਿੱਥੇ ਹੈਗਾ ਸੀ ਕਿੰਨਾ ਵਧੀਆ ਸੀ। ਬੱਚੇ ਸਾਡੇ ਵਿਦੇਸ਼ਾਂ ਨੂੰ, ਆਪਣਾ ਪੰਜਾਬ ਨੂੰ ਛੱਡ ਕੇ ਜਾ ਰਹੇ, ਬੇਰੁਜ਼ਗਾਰੀ ਫੈਲੀ ਜਾਂਦੀ ਹੈ। ਅਰੇ ਤੁਸੀਂ ਅੱਛੇ ਕੰਮ ਕਰੋ, ਅੱਛੇ ਕੰਮ ਕਰੋ। ਹੁਣ ਚੋਣਾਂ ਆਪਾਂ ਲੜਦੇ, ਚੁਣਾਵ ਲੜਦੇ, ਕਿਉਂ ਚਾਲੀ ਲੱਖ ਰੁਪਇਆ ਲਾਤਾ, ਵੀਹ ਲੱਖ ਲਾ, ਵੀ ਕਿਉਂ ਲਾ ਰਹੇ ਭਾਈ? ਉਹੀ ਪੈਸਾ ਤੁਸੀਂ ਵਿਕਾਸ ਤੇ ਲਾਓ, ਕਿੱਥੋਂ ਆਂਦਾ ਬਈ? ਮੈਂ ਤਾਂ ਹੁਣ ਕਹਿ ਰਹੀ ਹਾਂ, ਮੈਂ ਬੇਨਤੀ ਕਰਦੀ ਹਾਂ ਸਾਰੇ ਨੂੰ ਵੀ ਨਾ ਪੈਸਾ ਲਾਣਾ, ਨਾ ਕੋਈ ਨਸ਼ਾ, ਆਪਾਂ ਕੋਈ ਸ਼ਰਾਬ ਨਹੀਂ, ਕੁਛ ਨਹੀਂ, ਪਿਆਰ ਦੀ ਵੋਟ, ਪਿਆਰ ਦਿਓ ਸਾਨੂੰ। ਔਰ ਆਪਾਂ ਤਨ ਮਨ ਨਾਲ ਅਸੀਂ ਖੜੇ, ਤਨ ਮਨ ਨਾਲ, ਬਾਕੀ ਗੌਰਮੈਂਟ ਕਰੇਗੀ। ਯੋਗਦਾਨ ਬਹੁਤ ਹੈ ਔਰ ਗੌਰਮੈਂਟ ਕਰ ਰਹੀ ਹੈ, ਮੋਦੀ ਸਰਕਾਰ ਕਰ ਰਹੀ ਹੈ, ਬਹੁਤ ਵਧੀਆ ਕਰ ਰਹੀ ਹੈ। ਅਰੇ ਕਿੱਥੇ ਬੈਠੇ ਹੈ ਤੁਸੀਂ, ਦੇਖੋ ਤਾਂ ਸਹੀ, ਬਾਹਰ ਨਿਕਲੋ ਤੁਸੀਂ। ਅੱਜ ਬੱਚੇ ਸਾਡੇ ਇੱਥੇ ਕੀ ਨਹੀਂ ਹੈਗਾ ਪੰਜਾਬ ਦੇ ਵਿੱਚ। ਬੱਚਿਆਂ ਦੇ ਵਿੱਚ ਉਹਨਾਂ ਨੂੰ ਜੈਮ ਦੀ ਤਰਫ ਲਗਾਓ, ਨਸ਼ੇ ਤੋਂ ਮੁਕਤ ਕਰੋ। ਅੱਜ ਤੁਸੀਂ ਹੈ ਕਿਤਨੇ ਸੁੰਦਰ ਲੱਗ ਰਹੇ ਤੁਸੀਂ ਹੈਂ। ਸਾਡੀ ਸਿੱਖੀ ਖਤਮ ਹੋ ਗਈ। ਮਤਲਬ ਹੁਣ ਬੱਚੇ ਕਾਫੀ ਧਰਮ ਦੀ ਤਰਫ ਮੁੜ ਰਹੇ, ਧੀਰੇ ਧੀਰੇ ਮੁੜ ਰਹੇ, ਫਰਕ ਪੈ ਰਿਹਾ, ਬਹੁਤ ਫਰਕ ਪੈ ਰਿਹਾ ਔਰ ਪਊਗਾ। ਬੱਚੇ ਨੂੰ ਇਹਨਾਂ ਨੂੰ ਸਿੱਖਿਆ ਦਈਏ, ਇਹ ਨੌਜਵਾਨ ਬੱਚੇ, ਨੌਜਵਾਨ ਪੀੜ੍ਹੀ ਹੈ, ਇਹਨੂੰ ਸਿੱਖਿਆ ਦੇਣੀ ਚਾਹੀਦੀ ਹੈ, ਇਹਨਾਂ ਨੂੰ ਇਸ ਪਾਸੇ ਮੋੜਨਾ ਚਾਹੀਦਾ। ਅਬ ਦੇਖੋ ਚੁ- ਚੁਣਾਵ ਆ ਜਾਏਂਗੇ, ਆਪਾਂ ਸ਼ਰਾਬਾਂ ਦੀ ਪੇਟੀਆਂ ਘਰ ਘਰ ਦੇ ਕੇ ਆ, ਬਈ ਇਹ ਕਿੱਥੋਂ ਦੀ ਰੀਤ ਹੈ? ਨਹੀਂ, ਆਪਾਂ ਇਸ ਤੋਂ ਬਿਲਕੁਲ ਬਰਖਲਾਫ। ਪਹਿਲੇ ਵੀ ਆਜ਼ਾਦ ਲੜੇ ਅਸੀਂ, ਕੋਈ ਵੀ ਕਹਿ ਦੇਵੇ ਅਸੀਂ ਨਹੀਂ, ਕੋਈ ਸ਼ਰਾਬ ਨਹੀਂ, ਕੁਛ ਨਹੀਂ, ਬਈ ਨਹੀਂ। ਪਹਿਲੇ ਵੀ ਆਪਾਂ ਨੂੰ ਬਹੁਤ ਮਤਲਬ ਯੋਗਦਾਨ ਮਿਲਿਆ ਸੀ ਭੈਣ ਭਰਾਵਾਂ ਦਾ, ਔਰ ਅੱਜ ਵੀ ਆਪਾਂ ਤਾਂ ਇਹੀ ਕਹਿ ਰਹੇ।
ਵੀ ਸਾਡਾ ਪਿਆਰ ਹੈ ਔਰ ਇਸ ਤਰ੍ਹਾਂ ਹੀ ਸਾਨੂੰ ਪਿਆਰ ਨਾਲ ਤੁਸੀਂ ਸਾਡਾ ਮਾਣ ਰੱਖੋ। ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਅਸੀਂ ਤਾਂ ਵੀ ਸਾਡਾ ਤੁਸੀਂ ਮਾਣ ਰੱਖੋ।
ਠੀਕ ਹੈ। ਲਾਸਟ ਵਿੱਚ ਜਿੰਨੇ ਵੀ ਵੋਟਸ ਨੇ ਆਪਣੇ ਵਾਰਡ ਦੇ, ਉਹਨਾਂ ਨੂੰ ਮੈਸੇਜ।
ਹਾਂਜੀ, ਉਹਨਾਂ ਨੂੰ ਸਾਰੇ ਨੂੰ, ਭੈਣ ਭਰਾਵਾਂ ਨੂੰ ਮੈਂ ਤਾਂ ਬੇਨਤੀ ਇਹੀ ਕਰਦੀ ਹਾਂ ਵੀ ਆਪਾਂ ਮਤਲਬ ਇਹ ਵਾਅਦੇ ਨਹੀਂ ਕਰ ਸਕਦੇ ਵੀ ਅਸੀਂ ਐਂ ਕਰਾਂਗੇ, ਉਹ ਕਰਾਂਗੇ। ਜਿੱਦਾਂ ਜਿੱਦਾਂ ਸਮਾਂ ਆਊਗਾ, ਆਪਾਂ ਖੜੇ ਉਹਨਾਂ ਦੇ, ਬਿਲਕੁਲ ਖੜੇ ਹਾਂ ਅਸੀਂ।
ਠੀਕ।
ਹਾਂ।
ਆਪਣੇ ਮੈਂ ਤਿੰਨ ਤਿੰਨ ਨੰਬਰ ਵਾਰਡ ਵਾਸੀਆਂ ਲਈ ਮੇਰਾ ਮੈਸੇਜ ਇਹੀ ਹੈ, ਜੋ ਆਪਣੇ ਕਹਿ ਲਓ ਕਿ ਗੌਰਮੈਂਟ ਵੱਲੋਂ, ਸੈਂਟਰ ਗੌਰਮੈਂਟ ਵੱਲੋਂ ਜੋ ਸਕੀਮਾਂ ਵਾ, ਉਹ ਪਹਿਲ ਦੇ ਆਧਾਰ ਤੇ ਆਪਣੇ ਵਾਰਡ ਵਾਸੀਆਂ ਦਾ ਕੰਮ ਹੋਊਗਾ। ਭਾਵੇਂ ਕਹਿ ਲਓ ਕਿ ਨੀਲੇ ਕਾਰਡ ਹੋ ਗਏ ਜਾਂ ਕਹਿ ਲਓ ਕਿ ਆਪਣੇ ਅਹ, ਗਾਡਰ ਬਾਲਿਆਂ ਦੀ ਸਕੀਮ ਹੋ ਗਈ, ਜੋ ਵੀ ਜਿੰਨੀਆਂ ਵੀ ਸਕੀਮਾਂ ਸੈਂਟਰ ਗੌਰਮੈਂਟ ਦੀਆਂ ਵਾ, ਚੌਦਾਂ ਪੰਦਰਾਂ ਜਿੰਨੀਆਂ ਵੀ ਹੈਗੀਆਂ ਵਾ, ਪਹਿਲ ਦੇ ਆਧਾਰ ਤੇ ਕੰਮ ਕੀਤਾ ਜਾਊਗਾ।
ਠੀਕ, ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ।
ਲਾਸਟ ਪੱਤਰਕਾਰ।
ਹਰਪਾਲ ਸਿੰਘ ਜੱਜ, Pure Punjab Headline.